Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਮਾਰਨਿੰਗ ਦਾ ਟਾਈਮ ਹੈ, then ਗਿਆਰਾਂ ਵਜੇ ਮੈਂ ਉੱਠੀ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਰੂਮ ਦੀ ਕਰਦੀ ਹਾਂ ਸਫਾਈ, ਬਟ ਬਹੁਤ ਜ਼ਿਆਦਾ ਮੇਰਾ ਛੋਟਾ ਜਿਹਾ ਮਿਰਰ ਹੈ, ਦੇਖ ਸਕਦੇ ਹੋ ਤੁਸੀਂ, ਮੇਰੇ ਹੇਅਰ ਕੌਮ ਕਰਨ ਦੇ ਲਈ, ਕਿਉਂਕਿ ਇਹ ਤਾਂ ਜ਼ਰੂਰੀ ਸੀ, ਤਾਂ ਇਸ ਕਰਕੇ ਮੈਂ ਇਹ ਤਾਂ ਰੱਖਿਆ ਹੀ ਹੈ। ਬਾਕੀ ਹੱਲੇ ਬਹੁਤ ਸਾਰਾ ਸਮਾਨ ਹੈ ਜੋ ਕਿ ਮੇਰੇ ਕੋਲ ਨਹੀਂ ਹੈਗਾ ਗਾ, ਬਟ ਬਹੁਤ ਜਲਦੀ ਆ ਜਾਏਗਾ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਆ, ਮਾਰਨਿੰਗ ਆਪਾਂ ਉੱਠੇ ਹਾਂ, ਬ੍ਰਸ਼ ਵਗੈਰਾ ਕਰ ਲਿਆ, ਫੇਸ ਵਗੈਰਾ ਵਾਸ਼ ਕਰ ਲਿਆ, ਫਰੈਸ਼ ਆਪਾਂ ਹੋਣਾ। ਬਟ ਗਾਇਸ, ਫਰੈਸ਼ ਹੋਣ ਦੇ ਲਈ ਇੱਥੇ ਇੱਕ ਪ੍ਰੋਬਲਮ ਹੈ ਕਿ ਜਿਹੜਾ ਪਾਣੀ ਹੈ ਨਾ ਬਹੁਤ ਠੰਡਾ, ਜਿਹਦੇ ਨਾਲ ਤਬੀਅਤ ਬੜੀ ਜਲਦੀ ਖਰਾਬ ਹੁੰਦੀ ਹੈ, ਕਿਉਂਕਿ ਕੱਲ੍ਹ ਮੈਂ ਵਾਲ ਵੀ ਆਪਣੇ ਠੰਡੇ ਪਾਣੀ ਨਾਲ ਧੋਤੇ ਸੀ ਤੇ ਇਸ ਕਰਕੇ ਸਿਰ 'ਚੋਂ ਹਜੇ ਵੀ ਪੇਨ ਨਹੀਂ ਜਾ ਰਹੀ, ਬਟ ਤੇਲ ਵਗੈਰਾ ਲਗਾਇਆ ਸੀ ਵਾਲਾਂ 'ਚ ਤਾਂ ਹੁਣ ਥੋੜ੍ਹਾ ਜਿਹਾ ਰਿਲੈਕਸ ਫੀਲ ਹੋ ਰਿਹਾ। ਤਾਂ ਇਸ ਕਰਕੇ ਅੱਜ ਆਪਣਾ ਫਰੈਸ਼ ਹੋਣ ਦੇ ਲਈ ਪਾਣੀ ਦਾ ਜੁਗਾੜ ਲਗਾਉਂਦੇ ਹਾਂ ਕੋਈ ਨਾ ਕੋਈ, ਸੋ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਭ ਤੋਂ ਪਹਿਲਾਂ ਦੇਖ ਸਕਦੇ ਹਾਂ ਤੁਸੀਂ, ਵਲੌਗ ਦੀ ਮੈਂ ਸ਼ੁਰੂਆਤ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਆਪਣੇ ਰੂਮ ਦੀ ਕਰਦੀ ਹਾਂ ਸਫਾਈ। ਸੋ ਗਾਇਜ਼, ਸਫਾਈ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਣੀ ਆ ਰਹੀ ਹੈ ਚਾਏ, ਤੇ ਚਾਹ ਪੀ ਕੇ then ਅਗਲਾ ਵਲੌਗ ਤੁਹਾਡੇ ਨਾਲ ਮੈਂ ਮਤਲਬ ਕਿ ਅੱਗੇ ਅੱਗੇ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਰੂਮ ਦੀ ਸਫਾਈ ਕਰਨੀ ਹੈ, ਦੇਖ ਸਕਦੇ ਹੋ ਤੁਸੀਂ। ਸੋ ਗਾਇਸ, ਸੈਲਫੀ ਸਟਿਕ ਤਾਂ ਨਹੀਂ ਹੈ ਮੇਰੇ ਕੋਲ, ਮੇਰੇ ਹੈੱਡਫੋਨ ਨੇ ਵੀਡੀਓ ਵਗੈਰਾ ਐਡਿਟ ਕਰਨ ਨੂੰ, ਇਸ ਨੂੰ ਚਾਰਜ ਲਗਾਉਂਦੀ ਹਾਂ। ਹੇ ਗਾਇਜ਼, ਹਜੇ ਸਮਾਨ ਆਣਾ ਹੈ, ਯਾਨੀ ਕਿ ਪਿੰਡੋਂ, ਤਾਂ ਉਹਨਾਂ ਟਾਈਮ ਲਈ ਜਿਵੇਂ ਤੁਸੀਂ ਦੇਖ ਸਕਦੇ ਆ ਉੱਪਰ ਬਰਤਨ ਵਗੈਰਾ ਰੱਖੇ ਆ, ਜਿਹੜਾ ਆਪਾਂ ਡਿਨਰ ਵਗੈਰਾ ਖਾਣਾ ਮੰਗਵਾਉਂਦੇ ਆ। ਸੋ ਗਾਇਜ਼, ਨਾਸ਼ਤਾ ਤੇ ਚਾਹ ਆ ਗਈ ਸੀ, ਆਪਾਂ ਹੁਣ ਪੀਂਦੇ ਹਾਂ ਚਾਏ, ਦੇਖ ਸਕਦੇ ਹੋ ਤੁਸੀਂ। ਸੋ ਗਾਇਜ਼, ਇੱਧਰ ਆਪਾਂ ਪਰਾਂਠੇ ਦੇ ਨਾਲ ਪੀਂਦੇ ਹਾਂ ਚਾਹ, ਸਵੇਰ ਦਾ ਨਾਸ਼ਤਾ ਕਰ ਲੈਂਦੇ ਹਾਂ, ਦੇਖ ਸਕਦੇ ਹਾਂ ਪਰਾਂਠਾ ਬਹੁਤ ਗਰਮ ਹੈ। ਪਰੌਂਠੇ ਦੇ ਨਾਲ ਅਚਾਰ ਮਿਲਿਆ ਹੋਇਆ ਹੈ, ਇੱਥੇ ਪਏ ਹੋਏ ਉਵੇਂ ਹੀ ਅੱਧੇ, ਸੋ ਗਈ ਸੀ ਉਸ ਤੋਂ ਬਾਅਦ। ਇੱਧਰ ਦੇਖ ਸਕਦੇ ਹੋ, ਖਾਂਦੇ ਹਾਂ ਪਰਾਂਠਾ, ਨਾਲ ਪੀਂਦੇ ਹਾਂ ਚਾਹ, ਅਚਾਰ ਮਿਲਿਆ ਨਾਲ। ਵੈਸੇ ਅਚਾਰ ਨਹੀਂ ਦੇਣਾ ਉਸ ਦੇ ਉੱਪਰ, ਅਚਾਰ ਬਾਅਦ 'ਚ ਖਾਣਾ। ਪਰਾਂਠੇ ਦੇ ਵਿੱਚ ਕੀ ਕੀ ਪਾਇਆ ਹੈ ਆਪਾਂ ਨਾ, ਜਦੋਂ ਰਸੋਈ ਦਾ ਸਮਾਨ ਆ ਗਿਆ ਘਰੇ ਹੀ ਬਣਾਵਾਂਗੇ। ਇੱਕ ਮਿੰਟ, ਹਾਂ ਬਸ ਆਲੂ, ਪਿਆਜ਼, ਮਿਰਚਾਂ, ਬਟ ਆਲੂ ਨਾ ਇਹਨਾਂ ਨੇ ਦੂਸਰੀ ਤਰ੍ਹਾਂ ਪਾਏ ਹੋਏ ਆ, ਬਿੱਲੀ ਕਸ਼ ਕਰਕੇ ਪਾਏ ਹੋਏ ਆ ਪਰਾਂਠੇ ਦੇ ਵਿੱਚ। ਚਾਹੇ। ਸੋ ਗਾਇਜ਼, ਦੇਖ ਸਕਦੇ ਹੋ ਤੁਸੀਂ, ਬਹੁਤ ਜੰਮੀ ਹੈ। ਗਿਆਰਾਂ ਵਜੇ ਉੱਠੇ, ਗਿਆਰਾਂ ਵਜੇ ਸਿੱਧਾ ਦੁਪਹਿਰ ਦਾ ਨਾਸ਼ਤਾ ਹੈ ਇਹ, ਮਾਰਨਿੰਗ ਦਾ ਨਹੀਂਗਾ।
ਗਾਇਸ, ਆਹ ਵਾਲਾ ਟਾਈਮ ਵੈਸੇ ਕਦੇ ਭੁੱਲੇਗਾ ਨਹੀਂ, ਕਿਉਂਕਿ ਅਸੀਂ ਸਟਾਰਟਿੰਗ ਕੀਤੀ ਹੈ ਐਦਾਂ ਦੇ ਕੱਪ ਤੋਂ। ਦੇਖ ਸਕਦੇ ਹੋ, ਮੈਂ ਆਈ ਹਾਂ ਨਾ ਇੱਥੇ, ਮੇਰੇ ਕੋਲ ਐਦਾਂ ਦੇ ਬਰਤਨ ਨੇ। ਬਟ ਕੋਈ ਟਾਈਮ ਹੋਏਗਾ ਜਦੋਂ ਆਪਣੇ ਕੋਲ ਪੂਰੇ ਬਰਤਨ ਹੋਏ। ਸੋ ਮਿਲਦੇ ਹਾਂ ਤੁਹਾਨੂੰ ਨਾਸ਼ਤਾ ਕਰਕੇ, ਵਲੋਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸੋ ਗਾਇਜ਼, ਰੋਟੀ ਮੈਂ ਖਾ ਰਹੀ ਹਾਂ, ਨਾਲ ਨਾਲ ਦੇਖ ਸਕਦੇ ਹੋ ਇਹ ਵਾਲੇ ਬਿਸਕਿਟ, ਇਹ ਵਾਲੇ ਬਿਸਕਿਟ ਬਹੁਤ ਵਧੀਆ ਨੇ, ਚਾਹ ਦੇ ਨਾਲ ਬਹੁਤ ਟੇਸਟ ਲੱਗਦੇ ਆ। ਸੋ ਹੇ ਗਾਇਜ਼, ਚਾਹ ਮੈਂ ਪੀ ਲਈ ਸੀ, ਨਾਸ਼ਤਾ ਵੀ ਮੈਂ ਕਰ ਲਿਆ। ਹੁਣ ਫਰੈਸ਼ ਹੋਣ ਦੇ ਲਈ ਮੈਂ ਆਪਣਾ, ਜਿੱਦਾਂ ਕਿ ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ, ਪਾਣੀ ਬਹੁਤ ਜ਼ਿਆਦਾ ਠੰਡਾ ਹੈ, ਹਨਾ, ਤਾਂ ਆਪਾਂ ਪਾਣੀ ਨੂੰ ਬਾਲਟੀ ਵਿੱਚ ਭਰ ਲਿਆ ਜਿੰਨੇ ਕੁ ਪਾਣੀ ਨਾਲ ਆਪਾਂ ਨਹਾਉਣਾ ਹੈ, ਹਨਾ। ਤਾਂ ਉਹ ਪਾਣੀ ਆਪਾਂ ਬਾਹਰ ਜਿਵੇਂ ਧੁੱਪ ਹੈ, ਕੁਛ ਟਾਈਮ ਲਈ, ਦੋ ਤਿੰਨ ਘੰਟੇ ਲਈ ਉੱਪਰ ਮੈਂ ਰੱਖੂੰਗੀ, ਹਨਾ, ਨਿੱਘਾ ਜਿਹਾ ਹੋ ਜਾਊਗਾ, ਜਿਹਦੇ ਨਾਲ ਆਪਣਾ ਫਰੈਸ਼ ਹੋ ਸਕਾਂ ਮੈਂ, ਹਨਾ। ਤਾਂ ਬਾਲਟੀ ਮੈਂ ਭਰ ਚੁੱਕੀ ਹਾਂ ਠੰਡੇ ਪਾਣੀ ਦੀ, ਤਾਂ ਆਪਾਂ ਉੱਪਰ ਜਾਂਦੇ ਹਾਂ, ਧੁੱਪੇ ਰੱਖ। ਹੇ ਗਾਇਜ਼, ਮਾਰਨਿੰਗ ਪਤਾ ਹੀ ਨਹੀਂ ਲੱਗਾ ਕਿਹੜੇ ਟਾਈਮ ਗਿਆਰਾਂ ਵੱਜ ਗਏ, ਤਾਂ ਜਦੋਂ ਦੇਖਿਆ ਗਿਆਰਾਂ ਵਜੇ ਵੀ ਸੀ। ਜਲਦੀ ਜਲਦੀ ਖਾਣਾ ਖੁਣਾ ਖਾਣ ਤੋਂ ਬਾਅਦ ਮੈਂ ਸੋਚਿਆ ਕਿ ਨਹਾਉਂਦੇ ਨੂੰ ਹੁੰਦੇ ਆ, ਵੀਡੀਓ ਇੰਸਟਾਗ੍ਰਾਮ 'ਤੇ ਮੈਂ ਸ਼ਾਰਟ ਕਰਨਾ ਆਪਣਾ ਸ਼ੋਰਟ ਕਰਨੀਆਂ ਸੀਗੀਆਂ, ਹਨਾ, ਤਾਂ ਉਸ ਦੇ ਲਈ ਆਪਣਾ ਨਹਾ ਕੇ ਤਿਆਰ ਹੋਣਾ ਸੀ। ਤਿਆਰ ਵੀ ਮੈਂ ਹੋਈ ਨਹੀਂ ਗੀ, ਬਟ ਪਿਕਸ ਲਈ ਨਾ ਮੈਂ ਸੋਚ ਰਹੀ ਸੀ ਕੋਈ ਅੱਛਾ ਜਿਹਾ ਵਿਊ ਹੋਵੇ, ਹਨਾ, ਤਾਂ ਉਹ ਕਿਤੇ ਬਾਹਰ ਜਾਣਾ ਹੈਗਾ, ਤਾਂ ਫਾਈਨਲ ਪਹਿਲਾਂ ਸਾਰਾ ਰਸੋਈ ਦਾ ਸਮਾਨ ਸਭ ਕੁਝ ਸੈੱਟ ਕਰ ਲਈਏ, ਹਨਾ। ਤਾਂ ਇੱਥੇ ਜਲਦੀ ਜਲਦੀ ਆਈ ਮੈਂ ਉੱਪਰ, ਤਾਂ ਉੱਪਰ ਕੱਪੜੇ ਪਾਏ। ਸੋ ਹੇ ਗਾਇਜ਼, ਫਾਈਨਲੀ ਟਾਈਮ ਹੈਗਾ ਦੁਪਹਿਰ ਦਾ, ਤਕਰੀਬਨ ਟਾਈਮ ਹੋ ਗਿਆ, ਇੱਕ ਮਿੰਟ।
ਇੱਕ ਵਜੇ ਦਾ।
ਸੋ ਗਾਇਜ਼, ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ ਇੱਕ ਵੱਜ ਗਏ ਨੇ, ਤੇ ਆਪਾਂ ਹੁਣ ਦੁਪਹਿਰ ਦਾ ਨਾਸ਼ਤਾ ਕਰ, ਦੁਪਹਿਰ ਦਾ ਖਾਣਾ ਖਾਂਦੇ ਆ। ਭੁੱਖ ਬਹੁਤ ਲੱਗੀ ਹੋਈ ਹੈ, ਫਰੈਸ਼ ਮੈਂ ਹੋ ਗਈ ਸੀ, ਕੁਝ ਕੱਪੜੇ ਵੀ ਵਾਸ਼ ਕਰ ਲਏ ਸੀ, ਤੇ ਚਾਹ ਪੀਂਦੇ ਆ, ਚਾਹ ਦੇ ਨਾਲ ਆਪਣਾ ਪਰਾਂਠੇ ਖਾਂਦੇ ਆ। ਤਾਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਫਿਰ ਉੱਪਰ ਜਾਂਦੀ ਹਾਂ ਮੈਂ ਆਪਣਾ ਉੱਪਰ ਜਾਣੀ ਹੈ ਕੱਪੜੇ ਧੋਤੇ ਹੋਏ ਸੁੱਕਣੇ ਪਾਉਣ ਲਈ। ਉਸ ਤੋਂ ਬਾਅਦ ਮੈਂ ਆਪਣੇ ਵਾਲਾਂ ਤੇ ਲਗਵਾਉਂਗੀ ਤੇਲ। Then ਬਹੁਤ ਜ਼ਿਆਦਾ ਭੁੱਖ ਲੱਗੀ ਹੈ ਗਾਇਜ਼। ਬਾਕੀ ਨਾ ਅੱਜ ਫੇਰ ਤਕਰੀਬਨ ਘੱਟੋ ਘੱਟ ਪੰਜ ਛੇ ਦਿਨ ਹੋ ਗਏ ਅਸੀਂ ਬਾਹਰ ਦਾ ਖਾਣਾ ਮੈਂ ਖਾ ਰਹੀ ਹਾਂ, ਹਨਾ। ਤਾਂ ਰਸੋਈ ਦਾ ਸਮਾਨ ਬਸ ਕੁਛ ਹੀ ਦਿਨ ਰਹਿ ਗਏ ਨੇ, ਤਾਂ ਉਹ ਉਸ ਤੋਂ ਪਹਿਲਾਂ ਆਪਣਾ ਸਫਾਈ ਵੀ ਕਰਨੀ ਹੈ ਹਜੇ। ਦੀਵਾਲੀ ਤਾਂ ਆ ਵੀ ਗਈ ਹੈ ਤੇ ਸਫਾਈ ਸਾਡੀ ਹਲੇ ਤੱਕ ਨਹੀਂ ਹੋਈ। I hope ਕਿ ਮੈਂ ਕੱਲ੍ਹ ਲੱਗੂੰਗੀ ਸਫਾਈ ਕਰਨ ਆਪਣਾ ਰੂਮ ਦੀ। ਪਹਿਲਾਂ ਰਸੋਈ ਦੀ ਸਫਾਈ ਕਰਨੀ ਹੈ, ਫਿਰ ਰੂਮ ਦੀ ਕਰਨੀ ਹੈ, ਸਾਰਾ ਬੈੱਡ ਸ਼ੀਟ ਵਗੈਰਾ ਵਾਸ਼ ਕਰਨੀ ਹੈ, ਸਭ ਕੁਛ, ਹਨਾ। ਤਾਂ ਅਲਮੀਰਾ ਦੀ ਵੀ ਸਫਾਈ ਕਰਨੀ ਆ, ਉਹ ਆਪਾਂ ਕੱਲ੍ਹ ਤੋਂ ਸਟਾਰਟ ਕਰਾਂਗੇ ਕਿਉਂਕਿ ਦੀਵਾਲੀ 'ਚ ਥੋੜ੍ਹੇ ਦਿਨ ਹੀ ਰਹਿ ਗਏ ਆ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਖਾਣਾ ਖਾਂਦੇ ਆ। ਤੇ ਚਾਹ ਠੰਡੀ ਹੋ ਗਈ ਹੈ। ਸੋ ਇਸ ਤਰ੍ਹਾਂ ਦੇ ਗਲਾਸ 'ਚ ਚਾਹ ਪੀਣੀ ਪੈ ਰਹੀ ਹੈ, ਦੇਖ ਸਕਦੇ ਹੋ। ਕੋਈ ਨਹੀਂ, ਟਾਈਮ ਆਏਗਾ। ਸੋ ਗਾਇਜ਼, ਬਾਕੀ ਨਾ ਮੈਂ ਬਹੁਤ ਸਾਰੇ ਮੈਨੂੰ ਮੈਸੇਜ ਆ ਰਿਹਾ ਹਨਾ, ਤੁਹਾਡਾ ਵਿਆਹ ਹੋ ਗਿਆ ਚਾਹੇ ਜਿਵੇਂ ਵੀ ਹੈ, ਸਾਰੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਬਟ ਹਜੇ ਨਹੀਂ, ਥੋੜ੍ਹਾ ਜਿਹਾ ਟਾਈਮ ਚਾਹੀਦਾ। ਸਾਰਿਆਂ ਦੇ ਜਵਾਬ ਦਾ, ਆਪਣਾ ਤੁਹਾਡੇ ਸਵਾਲਾਂ ਦਾ ਜਵਾਬ ਦੂੰਗੀ ਮੈਂ। ਕੱਪੜੇ ਸੁੱਕਣੇ ਪਾਣੇ ਆ। ਇੱਕ ਨਾ ਜਦੋਂ ਇੱਥੇ ਆਪਣਾ ਰੂਮ ਲਿਆ ਸੀ ਨਾ, ਮੈਂ ਪਲਾਨ ਆਪਣਾ ਗੱਲ ਨਹੀਂ ਕੀਤੀ ਸੀ, ਵਾਈਫਾਈ ਵਗੈਰਾ ਚਾਹੇ ਨੈਟ ਵਗੈਰਾ ਦੀ ਬੜੀ ਪ੍ਰੋਬਲਮ ਹੁੰਦੀ ਹੈ ਇੱਥੇ। ਸੋ ਗਾਇਸ, ਪਰੌਂਠੇ ਬਹੁਤ ਟੇਸਟੀ ਆ। ਇਹੀ ਸੁਬਹ ਖਾਦੇ ਸੀ ਨਾ, ਹਨਾ, ਇਹੀ ਸੁਬਹ ਖਾਦੇ। ਮੇਰਾ ਨਾ ਅੱਜ ਦਾ ਪਲਾਨ ਇਹ ਸੀ, ਮੈਂ ਮੇਰਾ ਵਲੌਗ ਦੇ ਉੱਪਰ ਮੈਂ ਵੌਇਸ ਕਵਰ ਨਹੀਂ ਕਰਨੀ। ਹੈੱਡਫੋਨ ਕਿੱਥੇ ਆ? ਹਮ ਵੌਇਸ ਨਹੀਂ ਕਵਰ ਕਰਨੀ। ਜ਼ਰੂਰੀ ਵੀ ਨਹੀਂ ਗਾਇਸ ਕਿ ਹਰ ਇੱਕ ਮੇਰਾ ਵਲੌਗ ਵੌਇਸ ਕਵਰ ਕਰਾਂਗੀ, ਹਨਾ। ਕਈ ਵਾਰੀ ਸਿਚੁਏਸ਼ਨ ਉੱਦਾਂ ਦੀ ਹੁੰਦੀ ਹੈ ਕਿ ਬੜਾ ਸ਼ੋਰ ਹੁੰਦਾ ਜਿਹਦੇ ਕਰਕੇ ਵੌਇਸ ਕਵਰ ਕਰਨੀ ਪੈਂਦੀ ਹੈ। ਜ਼ਿਆਦਾਤਰ ਮੈਂ ਬੋਲ ਕੇ ਵਲੌਗ ਆਪਣਾ ਬਣਾਉਣਾ ਪਸੰਦ ਕਰਦੀ ਹਾਂ। ਬਾਕੀ ਦੀਵਾਲੀ ਬਾਰੇ ਵੀ ਆਪਾਂ ਘੁੰਮੀ ਘੁੰਮੀ ਕਰਨ ਜਾਵਾਂਗੇ, ਵਲੌਗ ਜ਼ਰੂਰ ਆਏਗਾ। ਨਵੇਂ ਵਲੌਗ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜਿਹੜੇ ਨਵੇਂ ਵਲੌਗ ਮੇਰਾ ਦੇਖ ਰਹੇ ਆ। ਬਾਕੀ ਬਹੁਤ ਜ਼ਿਆਦਾ ਪਿਆਰ ਦੇਣ ਲਈ thanks so much Instagram ਤੇ। ਮਿਲਦੇ ਆ ਤੁਹਾਨੂੰ ਉੱਪਰ ਜਾ ਕੇ। ਗਾਇਸ, ਤੇ ਇਹ ਗੱਲ ਗਲਤ ਏ, ਫਲੈਸ਼ ਤਾਂ ਔਨ ਕਰ ਲੈਂਦੇ ਫਿਰ।
ਨਹੀਂ। ਸੋ ਗਾਇਸ, ਮੇਰਾ ਹੱਬੀ ਮੈਨੂੰ ਬੜਾ ਤੰਗ ਕਰਦਾ। ਦੇਖੋ, ਰੋਟੀ ਖਾ ਰਹੀ ਸੀ ਨਾ, ਮੈंने ਮੇਰਾ ਸਾਰਾ ਮੂੰਹ ਲਪੇਟਤਾ। ਚਾਹ ਚਾਹ ਦਾ ਕੋਈ ਯਾਦ ਨਹੀਂ ਸਾਨੂੰ। ਇੱਕ ਕੱਪ, ਸੋ ਗਾਇਸ, ਇੱਕ ਕੱਪ 'ਚ ਮੈਂ ਚਾਹ ਪੀ ਲਈ ਸੀ, ਪਰ ਅਸੀਂ ਰੋਟੀ ਖਾ ਰਹੇ ਸੀ, ਬਟ ਕੋਈ ਯਾਦ ਹੀ ਨਹੀਂ ਸੀ ਦੂਜਾ ਕੱਪ ਵੀ ਪਿਆ ਹੋਇਆ। ਹਲੋ, ਪੀ ਲਓ ਚਾਹ, ਪੀਣਾ ਵੀ ਹੈ।
ਕਿੱਥੇ ਸੁਬਾਹ ਦੀ ਹੁਣ ਕਰਨੀ। ਟਾਈਮ ਕਿੰਨਾ ਹੋ ਗਿਆ? ਕਿੰਨਾ ਹੋ ਗਿਆ? ਤਿੰਨ। ਹਾਂ, ਟਾਈਮ ਹੋ ਗਿਆ, ਤਿੰਨ ਵੱਜ ਚੁੱਕੇ ਨੇ ਤੇ ਅਸੀਂ ਹੁਣ ਸਫਾਈ ਕਰਨੀ ਹੈ ਕਮਰੇ ਦੀ। ਗਾਇਸ, ਹੁਣ ਸਫਾਈ ਕਰਨੀ ਹੈ ਹੁਣ। ਮੇਰਾ ਹੱਥ ਬਣਾਇਆ ਕਰੇਗਾ, ਰੋਟੀ ਬਣਾਇਆ ਕਰੇਗਾ, ਬਣਾਇਆ ਕਰੇਗਾ। ਮੂੰਹ ਨਹੀਂ ਆਣਾ, ਮੈਂ ਮੂੰਹ ਖਾ ਲੈ ਵੇਖਾ, ਠੀਕ ਹੈ। ਸੋ ਗਾਇਸ, ਹਾਲੇ ਆਪਣਾ ਰਸੋਈ ਦਾ ਸਮਾਨ ਆਣਾ, ਫਿਰ ਉਸ ਤੋਂ ਬਾਅਦ ਦੇਖੋ ਕਿੰਨੇ ਹੱਸਿਆ ਕਰੋਗੇ ਤੁਸੀਂ ਵਲੌਗ ਦੇਖ ਕੇ, ਕਿੰਨਾ ਅਸੀਂ ਹਸਾਇਆ ਕਰਨਾ ਨਾ ਤੁਹਾਨੂੰ। ਲਓ, ਸਫਾਈ ਹੋ ਗਈ, ਝਾੜੂ ਰਹਿ ਗਿਆ, ਬੰਦ ਕਰਿਓ। ਹਾਂ, ਬੰਦ ਕਰਦੇ ਹਾਂ ਕਰੋ ਝਾੜੂ, ਠੀਕ ਹੈ। ਸੋ ਗਾਇਸ, ਇਹ ਵਾਲੀ ਰਸੋਈ ਸੀਗੀ, ਤੁਸੀਂ ਦੇਖ ਸਕਦੇ ਹੋ ਇਹ ਵਾਲੀ ਰਸੋਈ ਹੈ, ਇੱਥੇ ਅਸੀਂ ਸਮਾਨ ਆਪਣਾ ਰੱਖਣਾ ਹੈ। ਇਹ ਇੱਥੇ ਨਾ।
ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਝਾੜੂ ਲਗਾ ਰਹੀ ਸੀਗੀ। ਸੋ ਇਹ ਵਾਲੀ ਰਸੋਈ ਸੀ ਨਿੱਕੀ ਜੀ ਪਿਆਰੀ ਜੀ। ਮੈਂ ਗੱਲਾਂ ਕਰ ਰਹੀ ਸੀ, ਮੈਂ ਬੋਲ ਰਹੀ ਸੀ ਕਿ ਇੱਕ ਪੋਚਾ ਵੀ ਚਾਹੀਦਾ ਹੈ ਨਾ, ਤਾਂ ਉਹ ਸਾਰਾ ਸਮਾਨ ਨਾ ਸ਼ੋਪਿੰਗ ਕਰਨੀ ਆ ਥੋੜ੍ਹੇ ਦਿਨ ਬਾਅਦ, ਬਸ ਸ਼ੋਪਿੰਗ ਕਰਦੇ ਆ। ਮੈਂ ਸੋਚ ਰਹੀ ਸੀ ਪਿੰਡੋਂ ਸਮਾਨ ਆ ਰਿਹਾ, ਰਸੋਈ ਦਾ ਸਮਾਨ ਆ ਰਿਹਾ ਆ, ਉਸ ਤੋਂ ਬਾਅਦ ਫਿਰ ਮੈਂ ਆਪਣਾ ਪੋਚਾ ਵਗੈਰਾ ਸਭ ਕੁਛ ਘਰ ਦਾ ਸਮਾਨ ਲੈ ਕੇ ਆਉਣਾ ਆ, ਹੈ ਨਾ। ਤਾਂ ਮੈਂ ਜਲਦੀ ਜਲਦੀ ਲਗਾਇਆ ਝਾੜੂ, ਕਿਉਂਕਿ ਪਿੰਡ ਜਦੋਂ ਹੁੰਦੀ ਸੀ ਮੈਂ ਝਾੜੂ ਦੇ ਨਾਲ ਪੋਚਾ ਲਗਾਉਣਾ, ਡਸਟਿੰਗ ਕਰਨੀ, ਸਾਰਾ ਘਰ ਦਾ ਕੰਮ ਵੀ ਕਰਨਾ, ਹੈ ਨਾ। ਹੌਲੀ ਹੌਲੀ ਕਰਕੇ ਇੱਕ ਵਾਰੀ ਮੈਂ ਇੱਥੇ ਸੈਟਿੰਗ ਕਰ ਲਾਂ, ਉਸ ਤੋਂ ਬਾਅਦ ਜੋਬ ਲੱਗਣਾ ਆ। ਜੋਬ ਲਈ ਵੀ, ਹੈ ਨਾ, ਜੋਬ ਵੈਸੇ ਮੈਂ ਇੱਕ ਹਿਸਾਬ ਦਾ ਮਿਲ ਗਈ ਹੈ, ਹੈ ਨਾ, ਤਾਂ ਲੱਗਣਾ ਹੈਗਾ। ਉਹ ਮੈਂ ਸੋਚ ਰਹੀ ਹਾਂ ਕਿ ਇੱਕ ਮੰਥ ਇੱਕ ਵਾਰੀ ਘਰ ਦੀ ਸੈਟਿੰਗ ਸਾਰੀ ਹੋ ਜੇ ਆਪਣੀ। ਇਹ ਪਲਾਂਟ ਨਾ ਮੈਂ ਚੇਂਜ ਕਰਨਾ, ਮੈਂ ਇੱਥੇ ਰਹਿਣਾ ਹੀ ਨਹੀਂ ਹੈਗਾ ਗਾ, ਮੈਨੂੰ ਇੱਥੇ ਸੈਟਿੰਗ ਨਹੀਂ ਆ ਰਹੀ ਸਹੀ ਤਰ੍ਹਾਂ। ਪਲਾਂਟ ਇੱਕ ਵੱਡਾ ਲੈਣਾ, ਹੋ ਸਕਦਾ ਮੈਂ ਪੂਰਾ ਘਰ ਲਵਾਂ, ਨਹੀਂ ਤਾਂ ਮੈਂ ਇੱਕ ਇਸ ਤੋਂ ਮਤਲਬ ਕਿ ਬੈਸਟ ਜਿੱਥੇ ਨੈਟਵਰਕ ਪ੍ਰੋਬਲਮ ਨਾ ਹੋਵੇ ਨਾ, ਉੱਥੇ ਮੈਂ ਲੈਣਾ ਚਾਹੁੰਦੀ ਹਾਂ, ਹੈ ਨਾ। ਤਾਂ ਬਟ ਫਿਰ ਵੀ ਇੱਕ ਵਾਰੀ ਟਾਈਮ ਪਾਸ ਜਿਵੇਂ ਕਹਿ ਸਕਦੀ ਹਾਂ ਕਿ ਇੱਥੇ ਰਹਿ ਰਹੀ ਹਾਂ, ਅਤੇ ਅਦਰਵਾਈਜ਼ ਆਪਣਾ ਵੱਡਾ ਪਲਾਂਟ ਲੈਣਾ, ਚੇਂਜ ਕਰਨਾ ਹੈ, ਹੈ ਨਾ। ਤਾਂ ਇੱਕ ਮੰਥ ਤਾਂ ਔਖਾ ਸੌਖਾ ਕੱਟਣਾ ਹੀ ਪੈਣਾ ਆ, ਤਾਂ ਉਹਨਾਂ ਟਾਈਮ ਆਪਣੇ ਘਰ ਦਾ ਸਮਾਨ ਬਣਾ ਰਹੀ ਹਾਂ ਮੈਂ। ਤਾਂ ਉੱਥੋਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲਦੀ ਜਲਦੀ ਮੈਂ ਝਾੜੂ ਲਗਾਇਆ, ਹੈਂਡ ਵਾਸ਼ ਕੀਤੇ। ਉਸ ਤੋਂ ਬਾਅਦ ਮੈਂ ਹਾਵੀ ਨੂੰ ਕਹਿ ਰਹੀ ਸੀ ਕਿ ਤੁਸੀਂ ਗਾਣੇ ਸੁਣਦੇ ਪਏ ਹੋ, ਮੈਨੂੰ ਵੀ ਦਿਓ, ਇਕੱਲੇ ਇਕੱਲੇ ਸੁਣੀ ਜਾਂਦੇ, ਲੜ ਪਏ ਅਸੀਂ। ਤਾਂ ਉਸ ਤੋਂ ਬਾਅਦ ਲੜਾਈ ਤਾਂ ਬਹੁਤ ਪੈਂਦੀ ਹੈ ਸਾਡੀ, ਪਰ ਇੰਨਾ ਵੀ ਨਹੀਂ ਹੈਗਾ ਗਾ ਕਿ ਜਿਹੜਾ ਅਸੀਂ ਜ਼ਿਆਦਾ ਗੁੱਸਾ ਕਰਦੇ, ਬਸ ਦੋ ਕੁ ਮਿੰਟ ਗੱਲਾਂ ਗੱਲਾਂ ਵਿੱਚ ਫਿਰ ਹੱਸਣ ਲੱਗ ਪੈਂਦੇ ਆ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ ਹੈੱਡਫੋਨ ਮੈਂ ਫੜੇ ਅਤੇ ਮੈਂ ਨੱਚਣ ਲੱਗ ਪਈ, ਗਾਣੇ ਸੁਣ ਰਹੀ ਸੀਗੀ, ਇੰਜੋਏ ਕਰ ਰਹੇ ਸੀ ਅਸੀਂ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਬੋਲ ਰਹੀ ਸੀਗੀ ਕਿ ਆਪਣਾ ਜਾਣਾ ਉੱਪਰ ਕੱਪੜੇ ਪਾਉਣ ਜਾਣਾ, ਮੇਰੇ ਨਾਲ ਚੱਲੋ ਤੁਸੀਂ। ਕੱਪੜੇ ਧੋ ਦਿੱਤੇ ਸੀਗੇ ਮੈਂ ਇਹਨਾਂ ਦੇ ਵੀ ਅਤੇ ਮੇਰੇ ਵੀ। ਉਸ ਤੋਂ ਬਾਅਦ ਅਸੀਂ ਜਾਵਾਂ। ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਹੱਬੀ ਨਾਲ ਹੱਸ ਰਹੀ ਸੀ, ਅਸੀਂ ਗੱਲਾਂ ਕਰ ਰਹੇ ਸੀ, ਕਿਉਂਕਿ ਇਹ ਹੈੱਡਫੋਨ ਇਕੱਲੇ ਇਹਨਾਂ ਨੇ ਲਗਾਏ ਹੋਏ ਸੀਗੇ ਤੇ ਮੈਂ ਇਹਨਾਂ ਨੂੰ ਕਿਹਾ ਮੈਨੂੰ ਵੀ ਤੁਸੀਂ ਦਿਓ। ਉਸ ਤੋਂ ਬਾਅਦ ਮੈਂ ਆਇਲ ਲਗਵਾਉਣਾ ਸੀ, ਦੇਖ ਸਕਦੇ ਹੋ। ਤਾਂ ਮੈਂ ਬੋਲ ਰਹੀ ਸੀ ਕਿ ਉੱਪਰ ਧੁੱਪੇ ਬੈਠ ਜਾਊਂਗੀ, ਹੈ ਨਾ, ਧੁੱਪੇ ਬੈਠਣ ਨੂੰ ਬਹੁਤ ਮਨ ਕਰ ਰਿਹਾ ਸੀ। ਬਾਕੀ ਨਾ ਇੱਕ ਨੈਟਵਰਕ ਪ੍ਰੋਬਲਮ, ਜਿੱਦਾਂ ਦੀ ਜਿੱਦਾਂ ਮੈਂ ਗੱਲ ਕੀਤੀ ਸੀ ਨੈਟਵਰਕ ਦੀ, ਨੀਚੇ ਨਾ ਰੂਮ ਦੇ ਵਿੱਚ ਇੱਥੇ ਨੈਟਵਰਕ ਇਸ਼ੂ ਕਾਰਨ ਹੀ ਆਪਣਾ ਮੈਂ ਪਲਾਂਟ ਚੇਂਜ ਕਰਨਾ, ਮੇਨ ਪ੍ਰੋਬਲਮ ਹੀ ਇਹ ਆ, ਕਿਉਂਕਿ ਅੰਦਰ ਬਿਲਕੁਲ ਰੇਂਜ ਨਹੀਂ ਆਉਂਦੀ। ਰਾਤ ਨੂੰ ਵੀ ਪਬਲਿਕ ਕਰਨ, ਅਪਲੋਡ ਕਰਨ ਦੇ ਲਈ ਛੱਤ ਉੱਪਰ ਆਉਣਾ ਪੈਂਦਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਜਲਦੀ ਜਲਦੀ ਉੱਪਰ ਆਈ, ਇੱਥੇ ਸਾਰੀਆਂ ਤਣੀਆਂ ਕੱਪੜਿਆਂ ਦੀਆਂ ਭਰੀਆਂ ਹੋਈਆਂ ਸੀ, ਮੈਂ ਇੱਕ ਖਾਲੀ ਕੀਤੀ, ਜਲਦੀ ਜਲਦੀ ਆਪਣੇ ਕੱਪੜੇ ਪਾਏ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਸੋਚ ਰਹੀ ਸੀ ਕਿ ਇਹ ਵਾਲਾ ਵਲੋਗ ਪਬਲਿਕ ਕਰਨ ਸਮੇਂ ਮੈਂ ਨਾ ਰਾਤ ਨੂੰ ਇੱਥੇ ਆਉਂਗੀ, ਹੈ ਨਾ, ਨਾਲੇ ਵੋਕ ਵਗੈਰਾ। ਦੇਖੋ ਕਿੰਨੀ ਖੁੱਲ੍ਹੀ ਜਗ੍ਹਾ ਆ, ਬਹੁਤ ਸੋਹਣਾ ਵਿਊ ਹੈ ਇੱਥੋਂ ਦਾ, ਹੈ ਨਾ। ਤਾਂ ਦੀਵਾਲੀ ਬਾਰੇ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਬਾਕੀ ਪਤਾ ਨਹੀਂ ਹੈਗਾ ਦੀਵਾਲੀ ਬਾਰੇ ਵਲੋਗ ਮੈਂ ਕਿੱਥੇ ਬਣਾਉਣਾ ਹੈਗਾ ਆ, ਤਾਂ ਬਟ ਜ਼ਰੂਰ ਆਏਗਾ। ਹਾਂਜੀ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਬੜੇ ਹੀ ਐਰੋਪਲੇਨ ਨਿਕਲਦੇ ਆ ਇੱਥੋਂ, ਕੋਲ ਕੋਲੋਂ ਦੀ ਲੰਘਦੇ ਆ ਬਹੁਤ ਸਾਰੇ। ਤਾਂ ਧੁੱਪ ਬਹੁਤ ਪਿਆਰੀ ਸੀਗੀ। ਤਾਂ ਮੈਂ ਸਾਰਾ ਵਲੋਗ ਇੱਥੋਂ ਤੁਸੀਂ ਦੇਖ ਸਕਦੇ ਹੋ, ਕੱਪੜੇ ਮੈਂ ਪਾ ਦਿੱਤੇ ਜਲਦੀ ਜਲਦੀ। ਉਸ ਤੋਂ ਬਾਅਦ ਮੈਂ ਬੋਲ ਰਹੀ ਸੀ, ਮੈਨੂੰ ਨਹੀਂ ਪਤਾ ਮੈਂ ਕੀ ਬੋਲ ਰਹੀ ਸੀਗੀ, ਵਲੋਗ ਦੇ ਵਿੱਚ ਬੋਲ ਰਹੀ ਸੀ, ਪਰ ਮੈਂ ਇੱਥੇ ਹੁਣ ਐਡੀਟਿੰਗ ਸਮੇਂ ਸੋਚਿਆ ਕਿ ਵੋਇਸ ਹੀ ਕਵਰ ਕਰ ਲੈਂਦੀ ਹਾਂ। ਉਸ ਤੋਂ ਬਾਅਦ ਜਲਦੀ ਜਲਦੀ ਕੱਪੜੇ ਪਾਉਣ ਤੋਂ ਬਾਅਦ ਮੈਂ ਨੀਚੇ ਆਈ। ਨੀਚੇ ਆਉਣ ਸਮੇਂ ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਸੀ ਫਿਰ, ਕਿਉਂਕਿ ਇਹ ਟਾਈਮ ਤਕਰੀਬਨ ਹੈਗਾ ਸੀ ਤਿੰਨ ਤੋਂ ਨੀਚੇ ਸੀਗਾ ਟਾਈਮ, ਆਪਣਾ ਚਾਰ ਕੁ ਵਜੇ ਦਾ ਸੀ ਤਕਰੀਬਨ ਟਾਈਮ, ਤਾਂ ਨੀਂਦ ਆ ਰਹੀ ਸੀਗੀ, ਹੈ ਨਾ। ਤਾਂ ਵਲੋਗ ਦੇਖੋ ਤੁਹਾਡੇ ਲਈ ਦਸ ਕੁ ਮਿੰਟਾਂ ਦਾ ਆਇਆ ਦੇਖਣ ਨੂੰ, ਹੈ ਨਾ, ਤਾਂ ਮਤਲਬ ਕਿ ਇਸ ਦੇ ਲਈ ਮੈਨੂੰ ਪੂਰਾ ਦਿਨ ਲੱਗ ਜਾਂਦਾ ਵਲੋਗ ਸ਼ੂਟ ਕਰਨ ਦੇ ਲਈ। ਤਾਂ ਜਲਦੀ ਜਲਦੀ ਉਸ ਤੋਂ ਬਾਅਦ ਮੈਂ ਲਗਵਾਇਆ ਇਹਨਾਂ ਤੋਂ ਤੇਲ, ਉਸ ਤੋਂ ਬਾਅਦ ਮੈਂ ਸੌ ਗਈ, ਮੈਨੂੰ ਨੀਂਦ ਆ ਗਈ ਸੀ। ਇਹਨਾਂ ਨੇ ਮੇਰਾ ਬਣਾਇਆ vlog. So guys, next vlog ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੋਗ ਦੇਖ ਸਕੋ। ਬਾਕੀ ਦੀਵਾਲੀ ਦਾ ਵਲੋਗ ਆਪਣਾ ਜ਼ਰੂਰ ਆਏਗਾ, ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ, ਆਉਣ ਵਾਲੇ ਵਲੋਗ ਵੀ ਸ਼ੇਅਰ ਕਰੂੰਗੀ, ਹੈ ਨਾ। ਤਾਂ ਇੱਕ ਨਾ ਆਪਣਾ ਛੋਟਾ ਜਿਹਾ ਬਲਬ ਸੀਗਾ ਜਿਹਦੇ ਕਰਕੇ ਫਲੈਸ਼ ਵਗੈਰਾ ਨਹੀਂ ਸਹੀ ਆ ਰਹੀ ਸੀ, ਥੋੜ੍ਹੀ ਥੋੜ੍ਹੀ ਰਾਤ ਹੋ ਰਹੀ ਸੀਗੀ, ਹੈ ਨਾ। ਤਾਂ ਉਸ ਹਿਸਾਬ ਨਾਲ ਫਿਰ ਮੈਂ ਆਪਣਾ ਫੋਨ ਦੀ ਟੋਰਚ ਜਗਾਈ, ਇੱਥੇ ਮੈਂ ਸੌਂ ਗਈ ਸੀ। ਸੋ ਗਾਇਜ਼, ਮੈਂ ਤਾਂ ਸੋ ਗਈ ਸੀਗੀ ਉਸ ਟਾਈਮ। ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਵਿੱਚ। ਓਕੇ ਗਾਇਜ਼, ਬਾਏ, ਚੈਨਲ ਕਰੋ ਸਬਸਕ੍ਰਾਈਬ।